ਭੰਗੂ ਪ੍ਪੋਰਟੀ ਬਠਿੰਡਾ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। ਪਿੰਡ ਕਟਾਰ ਸਿੰਘ ਵਾਲਾ, 3 ਮਰਲਿਆਂ ਵਿੱਚ ਮਕਾਨ ਨਵਾਂ ਬਣਿਆ। ਡਿਮਾਂਡ ਇਹਨਾਂ ਦੀ 12 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਪਹੁੰਚ ਸਕੇ। ਪਿੰਡ ਵਿੱਚ ਕਿਸੇ ਨੇ ਵੀ ਵੀਰ ਭਰਾ ਨੇ ਵੀਡੀਓ ਦੀ ਐਡ ਕਰਾਉਣੀ ਹੋਵੇ, ਸ਼ਹਿਰ 'ਚ, ਪਿੰਡ 'ਚ, ਬਿਲਕੁਲ ਫ੍ਰੀ, ਐਡ ਦੇ ਪੈਸੇ ਕੋਈ ਨਹੀਂ ਲੈਂਦੇ ਅਸੀਂ। 3 ਮਰਲਿਆਂ ਵਿੱਚ ਮਕਾਨ ਹੈ, ਡਿਮਾਂਡ ਇਹਦੀ 12 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਨਵਾਂ ਮਕਾਨ ਬਣਿਆ ਹੋਇਆ ਹੈ, ਬਹੁਤ ਹੀ ਵਧੀਆ। ਦੋ ਬੈੱਡਰੂਮ ਹੈ, ਕਿਚਨ ਹੈ, ਬਾਥਰੂਮ ਹੈ, ਖੁੱਲ੍ਹਾ ਵਿਹੜਾ ਹੈ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ 'ਚ।